ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਨੇ ਹਲਚਲ ਤੇਜ਼ ਕਰ ਦਿੱਤੀ ਹੈ, ਉੱਥੇ ਹੀ ਆਪ ਆਗੂ ਜੱਗਾ ਮਜੀਠੀਆ ਨੂੰ ਮਜੀਠਾ ਹਲਕੇ ਤੋਂ ਹਲਕਾ ਇੰਚਾਰਜ ਲਗਾਇਆ ਗਿਆ ਹੈ, ਜਿਸ ਤੋਂ ਬਾਅਦ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇਸ ਮੌਕੇ ਜੱਗਾ ਮਜੀਠੀਆ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਬਾਨਵੇਂ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਸੀ, ਉਸੇ ਤਰ੍ਹਾਂ ਹੁਣ ਦੁਬਾਰਾ ਤੋਂ ਚੋਣਾਂ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਆਪਣਾ ਕਬਜ਼ਾ ਕਰੇਗੀ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੱਗਾ ਮਜੀਠੀਆ ਜਿੰਦਾਬਾਦ, ਜੱਗਾ ਮਜੀਠੀਆ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਇਹ ਅੱਜ ਵੱਡੇ ਅਹੁਦੇ ਨਾਲ ਤੁਹਾਨੂੰ ਨਵਾਜਿਆ ਗਿਆ, ਕੀ ਕਹਿਣਾ?
ਮੈਂ ਜੀ ਆਪਣੇ ਦਿੱਲੀ ਦੇ ਮੁੱਖ ਮੰਤਰੀ, ਆਲ ਇੰਡੀਆ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸ੍ਰੀ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਜਿਹੜੇ ਸਮੁੱਚੀ ਟੀਮ ਆ, ਤੇ ਖਾਸ ਕਰਕੇ ਜਿਹੜੇ ਮਾਝੇ ਦੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ, ਲਾਲਜੀਤ ਸਿੰਘ ਜੀ ਭੁੱਲਰ ਤੇ ਈਟੀਓ ਸਾਹਿਬ ਮੰਤਰੀ, ਤੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਨਾਲ ਸਾਡੇ ਜਨਰਲ ਸੈਕਟਰੀ ਇੰਚਾਰਜ ਜਗਰੂਪ ਸੇਖਵਾਂ ਜੀ, ਕਲਸੀ ਜੀ ਐਮਐਲਏ ਧੁੰਨ ਜੀ, ਇਹਨਾਂ ਸਾਰੀ ਟੀਮ ਨੇ ਤੇ ਖਾਸ ਕਰਕੇ ਮੇਰੇ ਮਜੀਠੇ ਦੇ ਜਿਹੜੇ ਬਲਾਕ ਪ੍ਰਧਾਨ ਹੈ, ਪਹਿਲਾਂ ਚਾਰ ਬਲਾਕ ਪ੍ਰਧਾਨ ਸੀ, ਹੁਣ ਸਤਾਰਾਂ ਬਲਾਕ ਪ੍ਰਧਾਨ ਆ ਇਹ, ਤੇ ਇਹਨਾਂ ਨਾਲ ਜਿੰਨੇ ਵੀ ਵਲੰਟੀਅਰ ਆ, ਇਹਨਾਂ ਸਾਰਿਆਂ ਨੇ ਲਿਖ ਕੇ ਘੱਲਿਆ ਸੀ ਕਿ ਮਜੀਠੇ 'ਚ ਤੁਸੀਂ ਮੇਰੇ ਨੂੰ ਵੀ ਇਹਨਾਂ ਨੂੰ ਹਲਕਾ ਇੰਚਾਰਜ ਲਾਓ, ਤੇ ਪਾਰਟੀ ਨੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ ਕਿ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਜਿਹੜੀਆਂ ਦੋ ਹਜ਼ਾਰ ਚੌਵੀ ਚ ਆਉਣ ਵਾਲੀਆਂ ਚੋਣਾਂ ਪਾਰਲੀਮੈਂਟ ਦੀਆਂ, ਉਹ 'ਚ ਜਿਹਨੂੰ ਵੀ ਉਮੀਦਵਾਰ ਹਾਈ ਕਮਾਂਡ ਰੱਖੂਗੀ, ਉਹਦੀ ਅਸੀਂ ਰਲ ਕੇ ਸਾਰੀ ਟੀਮ, ਕੋਈ ਨਵੇਂ ਸਾਡੇ ਥੋੜ੍ਹੇ ਦਿਨ ਨਵੇਂ ਸਰਪੰਚ ਸਾਡੇ ਨਾਲ ਬਹੁਤ ਆਮ ਆਦਮੀ ਪਾਰਟੀ 'ਚ ਆਉਣਗੇ, ਸਾਰੇ ਨਵੇਂ ਤੇ ਪੁਰਾਣੇ ਵਰਕਰ ਸਾਰੇ ਇਕੱਠੇ ਹੋ ਕੇ ਜਿੱਥੇ ਕੋਈ ਮਾੜਾ ਮੋਟਾ ਮਟਾ ਹੋਊਗਾ ਉਹਨੂੰ ਵੀ ਬਹਿ ਕੇ ਹੀ ਹੱਲ ਕਰਾਂਗੇ ਤੇ ਤਕੜੇ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਜਿਵੇਂ ਸਾਡੇ Bhagwant mann ਜੀ ਨੇ ਕਿਹਾ ਕਿ ਤੇਰਾਂ ਦੇ ਨਾਲ ਇੱਕ ਹੋਰ ਚੌਦਾਂ ਸੀਟਾਂ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ 'ਚ ਭੇਜਣੀਆਂ ਚੰਡੀਗੜ੍ਹ ਦੀ ਪਾ ਕੇ। ਸਾਰੇ ਮਿਹਨਤ ਕਰਾਂਗੇ, ਟਾਈਮ ਮਿਲ ਗਿਆ ਸਾਨੂੰ, ਸਾਰੇ ਤਕੜੇ ਹੋ ਕੇ ਮਿਹਨਤ ਕਰਾਂਗੇ, ਘਰ ਘਰ ਜਾਵਾਂਗੇ। ਜੋ ਸਾਡੀ ਸਰਕਾਰ ਨੇ ਵਾਅਦੇ ਕੀਤੇ ਤਕਰੀਬਨ ਕਾਫੀ ਪੂਰੇ ਕਰ ਗਏ ਆ। ਜਿਵੇਂ ਸਰਕਾਰ ਤੁਹਾਡੇ ਦੁਆਰ ਚੱਲ ਰਹੀ ਹੈ ਸਕੀਮ, ਉਹ 'ਚ ਬੜੀਆਂ ਸਹੂਲਤਾਂ ਮਿਲ ਰਹੀਆਂ ਨੇ। ਬਲਾਕ ਪ੍ਰਧਾਨ ਸਾਡੇ ਨਾਲ ਜਾਂਦੇ ਆ, ਜਿੱਥੇ ਮੈਨੂੰ ਵੀ ਕਹਿੰਦੇ ਮੈਂ ਵੀ ਉੱਥੇ ਜਾਂਦਾ ਵਾਂ। ਬਾਕੀ ਹੋਰ ਵੀ ਜਿਵੇਂ ਬਿਜਲੀ ਛੇ ਸੌ ਯੂਨਿਟ ਮਾਫ ਕੀਤੀ, ਉਹਦੇ ਵਿੱਚ ਨੱਬੇ ਪਰਸੈਂਟ ਕਵਰ ਹੋ ਜਾਂਦੇ ਆ। ਪਹਿਲੋਂ ਐਸਸੀ ਕੋਟੇ 'ਚ ਇਕੱਲੀ ਬਿਜਲੀ ਮਾਫ ਹੁੰਦੀ ਸੀ, ਪਰ ਇਸ ਸਰਕਾਰ ਨੇ ਵਾਅਦਾ ਕੀਤਾ ਸੀ, ਪਲਾਂਟ ਜਿਹਨੂੰ ਨਵਾਂ ਖਰੀਦਿਆ, ਕੋਲੇ ਜਿਵੇਂ ਖਾਨ ਦੀ ਗੱਲ ਕਰਦਾ ਜਿਹੜੀ ਅੱਠ ਸੱਤ ਅੱਠ ਸਾਲ ਤੋਂ ਤਕਰੀਬਨ ਬੰਦ ਪਈ ਸੀ, ਉਹ ਖਾਨ ਦੁਬਾਰਾ ਚਾਲੂ ਕਰਕੇ ਤੇ ਉਹ ਖਾਨ ਜਿਹੜੀ ਆ ਸਰਕਾਰ ਨੇ ਆਪਣੀ ਲਈ ਆ, ਉਹਦਾ ਆਪਾਂ ਨੂੰ ਇੰਨਾ ਬੈਨੀਫਿਟ ਹੋ ਗਿਆ ਕਿ ਸਾਡਾ ਜਿਹੜਾ ਬਿਜਲੀ ਬੋਰਡ ਘਾਟੇ ਚੱਲ ਰਿਹਾ ਸੀ, ਅੱਜ ਉਹ ਪ੍ਰੋਫਿਟ 'ਚ ਆ।
ਲੰਬਾ ਸਮਾਂ ਤੁਸੀਂ ਦੂਜੀ ਪਾਰਟੀ ਨਾਲ ਵੀ ਸੇਵਾ ਨਿਭਾਈ।
ਕੀ ਇਹਨਾਂ ਦੀਆਂ ਵਧੀਆ ਲੱਗੀਆਂ ਆਮ ਆਦਮੀ ਪਾਰਟੀ ਦੀਆਂ ਕੰਮਾਂ?
ਇਹੋ ਇਹਨਾਂ ਦੇ ਕੰਮ ਵਧੀਆ ਲੱਗੇ ਜੀ। ਇੱਕ ਸੱਚ ਬੋਲਦੇ ਆ, ਮਾਨ ਸਾਹਿਬ ਨੇ ਜਿਹੜੀ ਗੱਲ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਇੱਥੇ ਬਹੁਤ ਗਰੀਬ ਇਹੋ ਜਿਹੇ ਲੋਕ ਹੈ ਜਿਹੜੇ ਗੁਰਦੁਆਰਿਆਂ ਮੰਦਰਾਂ 'ਚ ਨਹੀਂ ਸੀ ਮੱਥਾ ਟੇਕ ਸਕਦੇ, ਪੈਸੇ ਪੱਖੋਂ ਕਮਜ਼ੋਰ ਸੀਗੇ। ਇਹ ਸਕੀਮ ਚਲਾਈ ਯਾਤਰਾ ਦੀ, ਤਾਂ ਵੇਖੋ ਗੱਡੀਆਂ 'ਚ ਵੀ ਯਾਤਰਾ ਕਰਾਉਂਦੇ, ਹੁਣ ਬੱਸਾਂ 'ਚ ਵੀ ਯਾਤਰਾ, ਛੱਬੀ ਤਰੀਕ ਨੂੰ ਫੇਰ ਬੱਸ ਆ ਰਹੀ ਆ। ਉਹ ਯਾਤਰਾ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹਰ ਗਰੀਬ ਨੂੰ ਉੱਥੇ ਆਪਾਂ ਘੱਲ ਰਹੇ ਹਾਂ।
ਹਰ ਇੱਕ ਵਰਕਰ ਨੂੰ ਮਿਲਦਾ ਮਾਨ ਸਨਮਾਨ ਮਿਲਦਾ ਇਸ ਪਾਰਟੀ 'ਚ।
ਬਿਲਕੁਲ ਮਿਲਦਾ ਜੀ, ਜਿਹੜਾ ਕੰਮ ਕਰਦਾ ਉਹਨੂੰ ਜ਼ਰੂਰ ਮਿਲਦਾ ਵਾ। ਬਾਕੀ ਵੇਖੋ ਇੰਨਾ ਸਿਸਟਮ ਖਰਾਬ ਹੋਇਆ ਤੇ ਦੋ ਸਾਲ 'ਚ ਥੋੜ੍ਹਾ ਪੂਰਾ ਇਹਨਾਂ ਸਾਡੇ ਸਾਡੇ ਤਿੰਨ ਸਾਲ ਰਹਿੰਦੇ ਆ, ਤਿੰਨ ਸਾਲ 'ਚ ਜਿਹੜੇ ਰਹਿੰਦੇ ਵਾਅਦੇ ਉਹ ਪੂਰੇ ਕਰਾਂਗੇ। ਲੋਕਾਂ ਦੇ ਵਿੱਚ ਜੇ ਪਹਿਲੀ ਵਾਰ ਤੇ ਇਹ ਗੱਲ ਕਹੀ ਸੀ ਕਿ ਇੱਕ ਵਾਰ ਮੌਕਾ ਕੇਜਰੀਵਾਲ ਜੀ ਨੂੰ, ਅਗਲੀ ਵਾਰ ਸਾਡੇ ਕੰਮਾਂ ਨੂੰ ਮੌਕਾ ਮਿਲੂਗਾ। ਜਿੰਨੇ ਮਾਨ ਸਾਹਿਬ ਨੇ ਕੰਮ ਕਰ ਰਹੇ ਆ। ਸਭ ਤੋਂ ਵਧੀਆ ਗੱਲ ਇਹ ਆ ਵੀ ਆਪਾਂ ਤੁਸੀਂ ਦਫ਼ਤਰਾਂ ਵਿੱਚ ਖੱਜਲ ਖੁਆਰ ਕਿੰਨਾ ਹੁੰਦੇ ਸੀ, ਤੇ ਕਿਤੇ ਕੈਂਪ 'ਚ ਤੁਸੀਂ ਜੇ ਜਾਣ ਦਾ ਮੌਕਾ ਮਿਲਿਆ ਜਾ ਕੇ ਵੇਖਿਓ, ਸਾਰੇ ਮਹਿਕਮੇ ਉੱਥੇ ਆਉਂਦੇ ਆ, ਉੱਥੇ ਕੰਮ ਮੌਕੇ 'ਤੇ ਹੁੰਦੇ ਆ।
ਅੱਜ ਕਿੰਨਾ ਕੁ ਪਿਆਰ ਮਿਲਿਆ ਜੀ ਵਰਕਰਾਂ ਦਾ ਤੁਸੀਂ ਜਦੋਂ ਅਹੁਦੇ ਤੇ ਨਵਾਜ਼ਿਆ ਮਿਲਿਆ?
ਮੈਂ ਤਾਂ ਸਵੇਰ ਦਾ ਜੀ, ਚਲੋ ਮੈਨੂੰ ਕੁਝ ਚਿਰ ਉੱਥੇ ਜਾਣਾ ਪਿਆ ਸੀ, ਮੰਤਰੀ ਸਾਹਿਬ ਦਾ ਫੋਨ ਆਇਆ ਸੀ, ਅਸੀਂ ਨਾਲੇ ਉਦਘਾਟਨ ਸੀਗਾ ਬਿਜਲੀ ਘਰ ਦਾ, ਅਤੇ ਸਵੇਰ ਦਾ ਇਸ ਤਰ੍ਹਾਂ ਹੀ ਸਾਰੇ ਪਿਆਰ ਦੇ ਰਹੇ। ਹੁਣ ਸਾਰੀ ਟੀਮ ਆਈ ਆ, ਕਿਉਂਕਿ ਚਾਰ ਵਜੇ ਤੱਕ ਕੈਂਪ ਲੱਗਾ ਸੀ, ਚੇਅਰਮੈਨ ਸਾਹਿਬ ਦੇ ਪਿੰਡ ਵੀ ਲੱਗਾ ਸੀ, ਹੋਰ ਪਿੰਡਾਂ 'ਚ ਵੀ ਕੈਂਪ ਲੱਗੇ ਸੀ, ਬਲਾਕ ਪ੍ਰਧਾਨ ਵੀ ਉੱਥੇ ਡਿਊਟੀ ਸਾਰੇ ਜਾਂਦੇ ਆ। ਅਤੇ ਤਕਰੀਬਨ ਸਵੇਰ ਦਾ ਇਸੇ ਤਰ੍ਹਾਂ ਜਿਹੋ ਜਿਹਾ ਤੁਸੀਂ ਵੇਖਦੇ ਇਸ ਤਰ੍ਹਾਂ ਰੌਣਕ ਲੱਗੀ ਆ। ਜਿੰਨਾ ਮਾਣ ਮੈਨੂੰ ਹਲਕੇ ਨੇ ਦਿੱਤਾ, ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ ਕਿ ਮੈਨੂੰ ਵੀ ਮੈਂ ਮਤਲਬ ਮੱਤ ਬਖਸ਼ੀ, ਮੇਰਾ ਦਿਮਾਗ ਨਾ ਖਰਾਬ ਹੋਵੇ, ਮੈਂ ਇਹਨਾਂ ਦੇ ਵਿੱਚ ਰਵਾਂ ਅਤੇ ਇਹਨਾਂ ਦੇ ਕੰਮ ਜਿਹੜੇ ਉਹ ਕਰ ਸਕਾਂ, ਹੰਕਾਰ ਨਾ ਹੋਵੇ।
ਹਲਕੇ ਦੇ ਕੰਮ ਜਿਹੜੇ ਬਹੁਤ ਰੁਕੇ ਪਏ ਸੀ, ਹੁਣ ਤੁਹਾਡੇ ਆਉਣ ਨਾਲ ਹਲਕੇ ਵਾਲਿਆਂ ਦੇ ਕੰਮ ਹੋਣਗੇ?
ਬਿਲਕੁਲ ਹੋਣਗੇ ਜੀ। ਅੱਜ ਈਟੀਓ ਸਾਹਿਬ ਨੂੰ ਮੈਂ ਕਿਹਾ ਜੀ ਮੈਂ ਸਾਡੀਆਂ ਸੜਕਾਂ ਦਾ ਬੜਾ ਮਾੜਾ ਹਾਲ ਆ। ਹੁਣ ਇਹ ਹੈ ਵੀ ਕੋਡ ਥੋੜ੍ਹੇ ਦਿਨ ਲੱਗ ਜਾਣਾ, ਹੁਣ ਇਸ ਵੇਲੇ ਜਿਹੜੇ ਕੰਮ ਆ ਅਤੇ ਇਹ ਹੈ ਵੀ ਇਲੈਕਸ਼ਨ ਤੋਂ ਬਾਅਦ ਜਿਹੜੇ ਆ ਕੰਮ ਆਪਾਂ ਐ ਪੂਰੀ ਲੀਹ 'ਤੇ ਲਿਆਵਾਂਗੇ। ਸਾਰੇ ਕੰਮ ਜਿੱਥੇ ਕੋਈ ਲੋੜ ਹੋ ਜਾ ਕੇ ਸੀ ਐਮ ਸਾਹਿਬ ਕੋਲ ਜਾਵਾਂਗੇ, ਮੰਤਰੀ ਸਾਹਿਬ ਕੋਲ ਜਾਵਾਂਗੇ, ਸਾਡੇ ਜਿਹੜੇ ਇਹ ਹਲਕਾ ਇੰਚਾਰਜ ਨੇ ਪੰਜਾਬ ਦੇ ਜਨਰਲ ਸੈਕਟਰੀ ਉਹ ਜਗਰੂਪ ਸੇਖਵਾਂ ਜੀ, ਸਾਡੇ ਪਾਠਕ ਜੀ ਜਿਹੜੇ ਸਾਰੇ ਪੰਜਾਬ ਨੂੰ ਇਹਨਾਂ ਨੇ ਟੀਮ ਸਾਡੇ ਜਿਹੜੇ ਇਹ ਜੁਆਇਨਿੰਗ ਮੇਰੀ ਜਾਂ ਆਹ ਸਭ ਕੁਝ ਮਿਲਿਆ, ਇਹ ਸਰਵੇ ਨਾਲ ਹੋਇਆ। ਸਾਡੀ ਪਾਰਟੀ 'ਚ ਇੱਕ ਸਭ ਤੋਂ ਵਧੀਆ ਗੱਲ ਇਹ ਆ ਕਿ ਸਰਵੇ ਕਰਾਉਂਦੇ ਆ। ਉਹ ਸਰਵੇ ਦਾ ਸਾਨੂੰ ਖੁਦ ਨਹੀਂ ਪਤਾ ਲੱਗਦਾ ਜਿਹੜੇ ਵੀ ਅਸੀਂ ਪਿੰਡਾਂ 'ਚ ਵੀ ਕੌਣ ਆਦਮੀ ਸਰਵੇ ਕਿਹਦਾ ਕਰ ਰਿਹਾ।
ਆਮ ਲੋਕਾਂ ਦੇ ਸਰਕਾਰੀ ਬਾਰੇ ਵੀ ਕੰਮ ਬਹੁਤ ਡਿਲੇ ਹੋ ਹੋਣ ਡੇ ਸੀ, ਉਹਨਾਂ ਬਾਰੇ?
ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਪਿੰਡਾਂ 'ਚ ਜਾ ਕੇ ਕੈਂਪ ਲੱਗ ਗਏ ਆ, ਆਟਾ ਵੰਡਣਾ ਵੀ ਕੱਲ੍ਹ ਦਾ ਸ਼ੁਰੂ ਹੋ ਗਿਆ, ਇਹਨਾਂ ਪਿੰਡ ਜੱਜਿਆਂ ਨੇ ਸ਼ੁਰੂ ਕੀਤਾ, ਜੈਵਾਲ ਤੋਂ ਸ਼ੁਰੂ ਕੀਤਾ।
ਇਹ ਤਾਂ ਸਰ ਮੁੱਢਲੀਆਂ ਚੀਜ਼ਾਂ, ਮੁੱਢਲੀ ਜਿਹੜਾ ਪੁਲਿਸ ਡਿਪਾਰਟਮੈਂਟ ਵੱਲੋਂ ਲੋਕਾਂ ਨੂੰ ਅਹ, ਪਰੇਸ਼ਾਨ ਕੀਤਾ ਜਾਂਦਾ ਵਾ, ਹੋਰ ਵੀ ਬਾਕੀ ਡਿਪਾਰਟਮੈਂਟ ਵੱਲੋਂ ਚੱਕਰ ਮਰਵਾਏ ਜਾਂਦੇ ਨੇ, ਉਹਨਾਂ ਬਾਰੇ ਕੀ?
ਅੱਜ ਅੱਜ ਦੱਸਿਆ ਅੱਜ ਦੱਸਿਆ ਸੀ ਧਾਰੀਵਾਲ ਸਾਹਿਬ ਨੇ ਕਿ ਇੱਕ ਪਾਲਿਸੀ ਨਵੀਂ, ਕੱਲ੍ਹ ਵੀ ਕੈਬਨਿਟ ਦੀ ਮੀਟਿੰਗ ਹੈ, ਇੱਕ ਨਵੀਂ ਪਾਲਿਸੀ ਬਣਾ ਰਹੇ ਆ ਵੀ ਜਦੋਂ ਕੋਈ ਵੀ ਪੁਲਿਸ ਮਹਿਕਮੇ 'ਚ ਬਦਲੀ ਹੋਣੀ ਹੈ ਸਮੁੱਚੇ ਸਟਾਫ ਦੀ ਕਰਾਓ। ਇਹ ਗੱਲ ਮੈਂ ਅੱਜ ਮੈਂ ਉਹਨਾਂ ਨੂੰ ਦੱਸੀ, ਪਹਿਲਾਂ ਵੀ ਇਹ ਗੱਲ ਅਸੀਂ ਬੜੀ ਉਠਾਈ ਵੀ ਜਦੋਂ ਆਪਾਂ ਐਸ ਐਚ ਓ ਚੇਂਜ ਕਰਨਾ, ਥੱਲੜਾ ਸਟਾਫ ਉਹ ਹੁੰਦਾ, ਉਹ ਭੇਤੀ ਹੁੰਦਾ, ਉਹ ਖਰਾਬ ਕਰਦਾ।
ਪਿਛਲੇ ਸਮੇਂ 'ਚ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਵੱਡੇ ਲੀਡਰ।